ਰਬਾਬ ਸੁਰ ਤਾਰ ਵਜਾਈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ, ਚਵਰ ਛਤਰ ਤਖਤਾਂ ਦੇ ਮਾਲਕ, ਹਾਜ਼ਰਾ ਹਜੂਰ, ਜ਼ਾਹਰਾ ਜ਼ਹੂਰ, ਸਰਬ ਕਲਾ ਭਰਪੂਰ, ਨਾਮ ਬਾਣੀ ਕੇ ਜਹਾਜ਼, ਪ੍ਰਤੱਖ ਸਤਿਗੁਰੂ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਆਪਾਂ ਸਾਰੇ ਹੀ ਵੱਡਿਆਂ ਭਾਗਾਂ ਵਾਲੇ ਹਾਂ, ਜੋ ਕਿ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਦਰਸ਼ਨ ਦੀਦਾਰ ਕਰਕੇ, ਸਤਿਗੁਰੂ ਪਾਤਸ਼ਾਹ ਜੀ ਦੇ ਚਰਨ ਕਮਲਾਂ ਅੰਦਰ ਹਾਜ਼ਰੀਆਂ ਭਰ ਕੇ, ਸਤ ਸੰਗਤ ਕਰਕੇ ਮਹਾਨ ਲਾਹਾ ਖੱਟ ਰਹੇ ਹਾਂ ਅਤੇ ਆਪਣੇ ਇਸ ਜੀਵਨ ਨੂੰ, ਇਸ ਅਮੋਲਕ ਕੀਮਤੀ ਸੁਆਸਾਂ ਨੂੰ ਸਫਲ ਕਰ ਰਹੇ ਹਾਂ। ਸੋ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼, ਮਿਹਰਾਮਤ, ਕਿਰਪਾ ਦੇ ਸਦਕਾ ਸੰਧਿਆ ਵੇਲੇ ਦੇ ਦੀਵਾਨ ਸਜੇ ਹਨ। ਸਜੇ ਹੋਏ ਦੀਵਾਨਾਂ ਅੰਦਰ ਸ੍ਰੀ ਗੁਰ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਦਾ ਸਮਾਂ ਹੋਇਆ ਹੈ। ਜਗਤ ਗੁਰੂ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ, ਤਿਨਾਂ ਦਾ ਪਾਵਨ ਪਵਿੱਤਰ ਜੋ ਪਾਵਨ ਇਤਿਹਾਸ ਹੈ, ਉਹ ਚੱਲ ਰਿਹਾ ਹੈ। ਸੋ ਜਿਸ ਪ੍ਰਕਾਰ ਆਪਾਂ ਸਾਰਿਆਂ ਨੇ ਕੁਝ ਦਿਨ ਪਹਿਲਾਂ ਦੀਵਾਨ ਅੰਦਰ ਸ਼ਰਵਣ ਕੀਤਾ ਸੀ, ਕਿ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜਗਤ ਜਲੰਦੇ ਨੂੰ ਤਾਰਦਿਆਂ ਹੋਇਆਂ ਜੰਮੂ ਸ਼ਹਿਰ ਦੀ ਧਰਤੀ ਤੇ ਪਹੁੰਚੇ ਹਨ। ਜੰਮੂ ਸ਼ਹਿਰ ਦੇ ਪਾਸ ਹੀ ਇੱਕ ਵਣਜਾਰਿਆਂ ਦਾ ਨਗਰ ਹੈ, ਜਿਸ ਦਾ ਨਾਮ ਹੈ ਟਾਂਡਾ। ਸਤਿਗੁਰੂ ਜੀ ਉਸ ਟਾਂਡੇ ਨਗਰ ਦੇ ਵਿਖੇ ਪਹੁੰਚੇ ਤੇ ਨਗਰ ਤੋਂ ਬਾਹਰ ਇੱਕ ਬਾਗ ਸੀ, ਉੱਥੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ, ਭਾਈ ਮਰਦਾਨਾ ਜੀ, ਭਾਈ ਬਾਲਾ ਜੀ ਦੇ ਸਹਿਤ ਬੈਠ ਗਏ। ਹੁਣ ਟਾਂਡੇ ਨਗਰ ਦੇ ਜਿਤਨੇ ਵੀ ਵਣਜਾਰੇ ਸਨ, ਉਸ ਦਿਨ ਉਹ ਵਣਜਾਰਿਆਂ ਦੇ ਰਾਜੇ ਦੇ ਘਰ ਇੱਕ ਪੁੱਤਰ ਪੈਦਾ ਹੋਇਆ, ਬਾਲਕ ਪੈਦਾ ਹੋਇਆ। ਇਸ ਕਰਕੇ ਬਹੁਤ ਖੁਸ਼ੀ ਮਨਾ ਰਹੇ ਹਨ, ਇੱਕ ਦੂਜੇ ਨੂੰ ਵਧਾਈਆਂ ਦਿੰਦੇ ਹਨ, ਕਿਉਂਕਿ ਰਾਜੇ ਦੇ ਘਰ ਪਹਿਲਾਂ ਕੋਈ ਸੰਤਾਨ ਨਹੀਂ ਸੀ, ਕੋਈ ਬੱਚਾ ਨਹੀਂ ਸੀ। ਬਹੁਤ ਪਰਮੇਸ਼ਰ ਅੱਗੇ ਅਰਦਾਸ ਬੇਨਤੀਆਂ ਕਰਕੇ ਇੱਕ ਸੰਤਾਨ ਦੀ ਪ੍ਰਾਪਤੀ ਹੋਈ ਹੈ। ਸੋ ਬਹੁਤ ਮਾਸ ਲੋਕ ਉੱਥੇ ਛਕ ਰਹੇ ਸਨ, ਸ਼ਰਾਬਾਂ ਆਦਿ ਚੱਲ ਰਹੀਆਂ ਸਨ। ਤਾਂ ਸਤਿਗੁਰੂ ਮਹਾਰਾਜ ਜੀ ਬਾਹਰ ਬਾਗ ਵਿੱਚ ਬੈਠੇ ਸਨ ਤੇ ਕਿਸੇ ਨੇ ਵੀ ਸਤਿਗੁਰੂ ਮਹਾਰਾਜ ਜੀ ਦਾ ਸਤਿਕਾਰ ਨਹੀਂ ਕੀਤਾ। ਕਿਸੇ ਨੇ ਇਹ ਨਹੀਂ ਦੇਖਿਆ ਕਿ ਤਿੰਨ ਜਿਹੜੇ ਫਕੀਰ ਹਨ, ਨਗਰ ਤੋਂ ਬਾਹਰ ਬੈਠੇ ਹਨ। ਕੋਈ ਵੀ ਭਾਉ ਪ੍ਰੇਮ ਧਾਰ ਕਰਕੇ ਮਹਾਰਾਜ ਜੀ ਦੇ ਪਾਸ ਨਹੀਂ ਆਇਆ। ਤੇ ਭਾਈ ਮਰਦਾਨਾ ਜੀ ਜੋ ਸਤਿਗੁਰਾਂ ਦੇ ਨਾਲ ਸਨ, ਉਸ ਵਕਤ ਬਚਨ ਬੋਲੇ ਕਿ ਮਹਾਰਾਜ, ਦੇਖੋ ਕੈਸੇ ਇੱਥੋਂ ਦੇ ਲੋਕ ਹਨ ਹੰਕਾਰੀ, ਕੋਈ ਵੀ ਆਪ ਜੀ ਦਾ ਸਤਿਕਾਰ ਨਹੀਂ ਕਰਨ ਆਇਆ, ਕਿਸੇ ਨੇ ਕੋਈ ਜਲ ਪਾਣੀ ਆਦਿ ਨਹੀਂ ਪੁੱਛਿਆ। ਦੇਖੋ, ਮੋਹ ਵਿੱਚ ਫਸੇ ਹੋਏ ਲੋਕ ਹਨ, ਮਾਇਆ ਧਾਰੀ ਨੇ, ਹੰਕਾਰੀ ਹੋ ਰਹੇ ਹਨ। ਤਾਂ ਉਸ ਵਕਤ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਹਿਣ ਲੱਗੇ ਕਿ ਭਾਈ ਮਰਦਾਨਾ ਜੀ, ਇਹ ਜਿਸ ਬਾਲਕ ਕਰਕੇ ਇਤਨੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਹਨ, ਇਤਨੀਆਂ ਇੱਕ ਦੂਜੇ ਨੂੰ ਵਧਾਈਆਂ ਦੇ ਰਹੇ ਹਨ, ਇਸ ਵਕਤ ਇਹਨਾਂ ਨੂੰ ਪਰਮੇਸ਼ਰ ਵੀ ਯਾਦ ਨਹੀਂ। ਦਾਤ ਪਿਆਰੀ ਵਿਸਰਿਆ ਦਾਤਾਰਾ। ਦਾਤ ਤਾਂ ਬਾਲਕ ਦੀ ਵਾਹਿਗੁਰੂ ਨੇ ਦਿੱਤੀ ਹੈ, ਸੰਤਾਨ ਵਾਹਿਗੁਰੂ ਨੇ ਦਿੱਤੀ। ਨਹੀਂ ਤਾਂ ਇਸਤਰੀ ਅਤੇ ਪੁਰਸ਼ ਵਿੱਚ ਕੋਈ ਇਤਨਾ ਬਲ ਨਹੀਂ ਹੈ ਕਿ ਉਹ ਆਪ ਬੱਚੇ ਦੀ ਪ੍ਰਾਪਤੀ ਕਰ ਲੈਣ। ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਬਚਨ ਹਨ, ਇਸਤਰੀ ਪੁਰਖ ਹੋਏ ਕੈ ਕਿਆ ਹੋਏ ਕਰਮ ਕਮਾਹੀ। ਕਿ ਇਸਤਰੀ ਤੇ ਪੁਰਸ਼ ਬੱਚੇ ਨੂੰ ਪੈਦਾ ਕਰਨ ਦਾ ਕਿਹੜਾ ਕਰਮ ਕਰ ਸਕਦੇ ਨੇ? ਉਹਨਾਂ ਵਿੱਚ ਕੋਈ ਬਲ ਨਹੀਂ ਕਿ ਉਹ ਇੱਕ ਬਾਲਕ ਨੂੰ ਪੈਦਾ ਕਰ ਦੇਣ। ਇਹ ਵਾਹਿਗੁਰੂ ਦੀ ਦਾਤ ਹੈ, ਜਿਨ੍ਹਾਂ ਨੂੰ ਦੇਵੇ ਉਹਨਾਂ ਨੂੰ ਹੀ ਪ੍ਰਾਪਤੀ ਹੁੰਦੀ ਹੈ। ਜਿਨ੍ਹਾਂ ਨੂੰ ਨਹੀਂ ਦਿੰਦਾ, ਦੇਖੀਦਾ ਸਾਰੀ ਸਾਰੀ ਉਮਰ ਹੋ ਗਈ ਹੈ, ਕਿਸੇ ਦੇ ਘਰ ਔਲਾਦ ਨਹੀਂ ਹੈ। ਇਉਂ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਭਾਈ ਮਰਦਾਨਾ ਜੀ, ਜੋ ਇਹ ਬਾਲਕ ਜਨਮਿਆ ਹੈ, ਜਿਸ ਕਰਕੇ ਇਤਨੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਹਨ, ਇਹ ਜੋ ਬਾਲਕ ਹੈ ਆਪਣੇ ਪਿਛਲੇ ਜਨਮ ਦਾ ਕਰਜ਼ਾ ਲੈਣ ਵਾਸਤੇ ਆਇਆ। ਇਹ ਪਿਛਲੇ ਜਨਮ ਦਾ ਜਿਤਨਾ ਕਰਜ਼ਾ ਉਸਨੇ ਇਸ ਵਣਜਾਰਿਆਂ ਦੇ ਰਾਜੇ ਕੋਲੋਂ ਲੈਣਾ ਹੈ ਨਾ, ਇਹ ਸਾਰਾ ਲੈ ਕਰਕੇ ਸਵੇਰ ਹੁੰਦਿਆਂ ਹੀ ਮਰ ਜਾਵੇਗਾ। ਤੇ ਹੁਣ ਤਾਂ ਦੇਖੋ ਇਹ ਬਹੁਤ ਖੁਸ਼ੀਆਂ ਮਨਾ ਰਹੇ ਹਨ, ਜਦੋਂ ਸਵੇਰ ਹੁੰਦਿਆਂ ਮਰ ਜਾਵੇਗਾ ਨਾ, ਇਹਨਾਂ ਨੂੰ ਬਹੁਤ ਭਾਰੀ ਦੁੱਖ ਦੇਵੇਗਾ। ਸਾਰੇ ਮੋਹ ਵਿੱਚ ਫਸੇ ਹੋਏ ਰੋਣਗੇ। ਇਤਨਾ ਭਾਰੀ ਸੰਕਟ ਦੁੱਖ ਦੇ ਕੇ ਇਹਨਾਂ ਨੂੰ ਦੁਨੀਆ ਤੋਂ ਚਲਿਆ ਜਾਵੇਗਾ। ਇਹ ਸਾਰੇ ਬਿਰਲਾਪ ਬਹੁਤ ਜ਼ਿਆਦਾ ਕਰਨਗੇ, ਇਤਨਾ ਇਹਨਾਂ ਨੂੰ ਭਾਰੀ ਦੁੱਖ ਮਿਲੇਗਾ। ਹੁਣ ਤਾਂ ਇਹ ਮੋਹ ਵਿੱਚ ਫਸੇ ਕਿਸੇ ਨੂੰ ਕੁਝ ਪਛਾਣ ਨਹੀਂ ਰਹੇ, ਜੀਵ ਹੱਤਿਆ ਕਰ ਰਹੇ ਹਨ ਖੁਸ਼ੀ ਦੇ ਵਿੱਚ, ਪਰਮੇਸ਼ਰ ਦਾ ਕੋਈ ਸ਼ੁਕਰਾਨਾ ਨਹੀਂ ਹੈ। ਇਸ ਤਰ੍ਹਾਂ ਮਹਾਰਾਜ ਜੀ ਨੇ ਭਾਈ ਮਰਦਾਨਾ ਜੀ ਨਾਲ ਬਚਨ ਕਰਦਿਆਂ ਹੋਇਆਂ ਇੱਕ ਸ੍ਰੀ ਰਾਗ ਦੇ ਅੰਦਰ ਸਤਿਗੁਰੂ ਮਹਾਰਾਜ ਜੀ ਨੇ ਸ਼ਬਦ ਉਚਾਰਨ ਕਰਕੇ ਸਾਰਿਆਂ ਨੂੰ ਸਮਝਾਇਆ ਹੈ। ਸਾਰੇ ਆਪਣੇ ਸਿੱਖਾਂ ਨੂੰ, ਦੁਨੀਆ ਨੂੰ ਇਹ ਸਿੱਖਿਆ ਦਿੱਤੀ ਹੈ। ਸੋ ਇਹ ਪਾਵਨ ਪ੍ਰਸੰਗ ਆਪਾਂ ਕੁਝ ਦਿਨ ਪਹਿਲਾਂ ਦੀਵਾਨਾਂ ਅੰਦਰ ਸ਼ਰਵਣ ਕੀਤਾ ਸੀ। ਅੱਜ ਜਿਸ ਪ੍ਰਕਾਰ ਅੱਗੇ ਸਤਿਗੁਰੂ ਮਹਾਰਾਜ ਜੀ ਦੀ ਪਾਵਨ ਕਥਾ ਆ ਰਹੀ ਹੈ, ਆਓ ਆਪਾਂ ਸਾਰੇ ਹੀ ਮਨ ਬਿਰਤੀਆਂ ਇਕਾਗਰ ਕਰਕੇ ਪੂਰਨ ਸ਼ਰਧਾ ਪ੍ਰੇਮ ਭਾਵਨਾ ਦੇ ਨਾਲ ਆਪਣੀ ਸੁਰਤੀ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪਾਵਨ ਚਰਨ ਕਮਲਾਂ ਅੰਦਰ ਜੋੜ ਕੇ ਸ਼ਰਵਣ ਕਰੀਏ। ਕਥਾ ਆਰੰਭ ਕਰਨ ਤੋਂ ਪਹਿਲਾਂ ਸਾਰੇ ਹੀ ਉਚਾਰਨ ਕਰੀਏ, Satnam
ਸ੍ਰੀ ਵਾਹਿਗੁਰੂ ਸਾਹਿਬ ਜੀ। ਇਸ ਵਿਦ ਕਹਿ ਕੇ ਕਰਕੇ ਉਨ ਰਾਗਾ।
ਇਸ ਤਰ੍ਹਾਂ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਭਾਈ ਮਰਦਾਨਾ ਜੀ ਨਾਲ ਬਚਨ ਕਰ ਰਹੇ ਸਨ ਕਿ ਮੋਹ ਫਾਸ ਮੈਂ ਫਸ ਕਰ ਆਪਾ, ਕਿ ਇਹ ਸਾਰੇ ਹੀ ਪੁੱਤਰ ਦੇ ਮੋਹ ਰੂਪੀ ਫਾਹੀ ਦੇ ਵਿੱਚ ਫਸ ਕਰਕੇ ਜਦੋਂ ਉਹ ਸਵੇਰ ਹੁੰਦਿਆਂ ਮਰ ਜਾਵੇਗਾ, ਸਰੀਰ ਛੱਡ ਕੇ ਚਲਾ ਜਾਵੇਗਾ, ਉਸ ਵਕਤ ਇਹ ਸਾਰੇ ਬਹੁਤ ਜ਼ਿਆਦਾ ਕਲਪਣਗੇ, ਬਿਰਲਾਪ ਕਰਨਗੇ। ਇਉਂ ਮਹਾਰਾਜ ਜੀ ਭਾਈ ਮਰਦਾਨਾ ਜੀ ਨਾਲ ਬਚਨ ਕਰ ਰਹੇ ਸਨ। ਉਸ ਵਕਤ ਸਤਿਗੁਰੂ ਜੀ ਨੇ ਬਚਨ ਕਰਦਿਆਂ ਹੋਇਆਂ ਬਹੁਤੇ ਵਾਹਿਗੁਰੂ ਦੇ ਪ੍ਰੇਮੀ ਹੋ ਕਰਕੇ ਮੁਖੋਂ ਉਚਾਰਨ ਕੀਤਾ ਹੈ।
ਉਚਰਿਓ ਸ਼ਬਦ ਗਾਏ ਮੁਖ ਰਾਗਾ।
ਸਤਿਗੁਰੂ ਜੀ ਨੇ ਆਪਣੇ ਮੁਖੋਂ ਕਹਿੰਦੇ ਸ਼ਬਦ ਉਚਾਰਨ ਕੀਤਾ, ਗਾਏ ਮੁਖ ਰਾਗਾ, ਜੋ 31 ਰਾਗਾਂ ਵਿੱਚੋਂ ਮੁਖੀ ਰਾਗ ਹੈ, ਸ੍ਰੀ ਰਾਗ, ਉਸ ਅੰਦਰ ਸਤਿਗੁਰਾਂ ਨੇ ਸ਼ਬਦ ਉਚਾਰਨ ਕੀਤਾ ਹੈ।
ਮਰਦਾਨੇ ਤਬ ਐਸ ਪਾਈ।
ਜਿਸ ਵਕਤ ਸ਼ਬਦ ਉਚਾਰਨ ਕਰਨ ਲੱਗੇ ਹਨ, ਭਾਈ ਮਰਦਾਨਾ ਜੀ ਨੂੰ ਸਤਿਗੁਰਾਂ ਨੇ ਆਗਿਆ ਦਿੱਤੀ ਹੈ।
ਲੈ ਰਬਾਬ ਸੁਰ ਤਾਰ ਬਜਾਈ।
ਸਤਿਗੁਰੂ ਜੀ ਦੀ ਆਗਿਆ ਪਾ ਕੇ ਭਾਈ ਮਰਦਾਨਾ ਜੀ ਨੇ ਰਬਾਬ ਚੁੱਕ ਲਈ ਹੈ ਤੇ ਰਬਾਬ ਦੀ ਜਿਹੜੀ ਤਾਰ ਹੈ ਉਹ ਭਾਈ ਮਰਦਾਨਾ ਜੀ ਨੇ ਛੇੜੀ ਹੈ, ਸੁਰ ਤਾਰ ਵਜਾਈ। ਇਸ ਤਰ੍ਹਾਂ ਕਹਿੰਦੇ ਸੁਰ ਦੇ ਵਿੱਚ ਤਾਰ ਨੂੰ ਵਜਾਇਆ, ਸੁਰ ਦੇ ਵਿੱਚ ਰਬਾਬ ਨੂੰ ਛੇੜਿਆ ਹੈ।
ਸ੍ਰੀ ਰਾਗ ਪਹਿਰੀ ਮਹੱਲਾ ਪਹਿਲਾ ਘਰ ਪਹਿਲਾ। ਪਹਿਲੇ ਪਹਿਰੀ ਰੈਣ ਕੇ ਵਣਜਾਰਿਆ ਮਿੱਤਰਾ।
ਧੰਨ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕਥਨ ਕਰਦੇ ਹਨ, ਸ੍ਰੀ ਰਾਗ ਦੇ ਅੰਦਰ ਪਹਿਰੇ ਨਾਮ ਦੀ ਬਾਣੀ ਦੇ ਵਿੱਚ ਤੇ ਰਾਗੀ ਜਨਾਂ ਨੂੰ ਪਹਿਲੇ ਘਰ ਦੇ ਵਿੱਚ ਗਾਉਣ ਦਾ ਹੁਕਮ ਹੈ। ਪਹਿਲੇ ਪਹਿਰੇ ਰੈਣ ਕੈ ਵਣਜਾਰਿਆ ਮਿੱਤਰਾ। ਸਤਿਗੁਰੂ ਮਹਾਰਾਜ ਜੀ ਫੁਰਮਾਨ ਕਰਦੇ ਹਨ ਕਿ ਹੇ ਜੀਵ ਰੂਪ ਵਣਜਾਰਿਆ, ਸਾਡੇ ਮਿੱਤਰ ਪਿਆਰੇ, ਇਹ ਜੋ ਉਮਰ ਰੂਪੀ ਰਾਤ ਦਾ ਤੇਰਾ ਪਹਿਲਾ ਜਿਹੜਾ ਹਿੱਸਾ ਹੈ, ਜਿਹੜੀ ਤੇਰੀ ਉਮਰ ਰੂਪੀ ਰਾਤ ਹੈ ਉਸ ਦਾ ਪਹਿਲਾ ਜਿਹੜਾ ਹਿੱਸਾ ਹੈ, ਪਹਿਲੀ ਜਿਹੜੀ ਅਵਸਥਾ ਹੈ।
ਹੁਕਮ ਪਿਆ ਗਰਭਾਸ।
ਹੁਕਮ ਪਿਆ ਗਰਭਾਸ। ਉਮਰ ਰੂਪੀ ਰਾਤ ਦਾ ਪਹਿਲਾ ਕਿਹੜਾ ਹਿੱਸਾ ਹੈ, ਪਹਿਲੀ ਕਿਹੜੀ ਅਵਸਥਾ ਹੈ? ਪਾਤਸ਼ਾਹ ਕਹਿਣ ਲੱਗੇ ਕਿ ਪਰਮੇਸ਼ਰ ਦੇ ਹੁਕਮ ਦੇ ਨਾਲ ਤੂੰ ਮਾਤਾ ਦੇ ਗਰਭ ਦੇ ਵਿੱਚ ਪਿਆ ਕੀ ਪੈ ਗਿਆ। ਜਿਹੜੀ ਪਹਿਲੀ ਅਵਸਥਾ ਹੈ, ਜੋ ਪਹਿਲੀ ਉਮਰ ਦਾ ਹਿੱਸਾ ਹੈ, ਉਹ ਇਹੀ ਹੈ ਕਿ ਮਾਤਾ ਦੇ ਗਰਭ ਦੇ ਵਿੱਚ ਟਿਕ ਜਾਣਾ। ਮਾਤਾ ਦੇ ਗਰਭ ਦੇ ਵਿੱਚ ਸਰੀਰ ਨੇ ਨਿੰਮ ਜਾਣਾ, ਹੌਲੀ ਹੌਲੀ ਪੈਦਾ ਹੋਣਾ। ਇਉਂ ਪਾਤਸ਼ਾਹ ਕਹਿਣ ਲੱਗੇ, ਹੇ ਸਾਡੇ ਮਿੱਤਰ, ਚੰਗੇ ਮਾੜੇ ਕਰਮਾਂ ਦਾ ਵਣਜਾਰਿਆ ਕੀ ਵਪਾਰ ਕਰਨ ਵਾਲੇ, ਜੋ ਤੇਰੀ ਉਮਰ ਰੂਪੀ ਰਾਤ ਦਾ ਹਿੱਸਾ ਹੈ ਨਾ, ਉਹ ਪਹਿਲਾ ਹਿੱਸਾ ਇਹੀ ਹੈ, ਹੁਕਮ ਭਇਆ ਗਰਭਾਸ, ਕਿ ਪਰਮੇਸ਼ਰ ਦੇ ਹੁਕਮ ਦੇ ਨਾਲ ਤੇ ਤੂੰ ਮਾਤਾ ਦੇ ਗਰਭ ਦੇ ਵਿੱਚ ਪਿਆ ਹੈ।
ਖੁਰਦ ਤਪ ਅੰਤਰ ਕਰੇ ਬਨਜਾਰਿਆ ਮਿੱਤਰਾ।
ਹੁਣ ਕਹਿੰਦੇ ਜਦੋਂ ਤੂੰ ਮਾਤਾ ਦੇ ਗਰਭ ਵਿੱਚ ਸੀ ਨਾ, ਉਰਧ ਉੱਥੇ ਪੁੱਠਾ ਲਟਕਿਆ ਹੋਇਆ ਸੀ, ਸਿਰ ਤੇਰਾ ਥੱਲੇ ਸੀ, ਪੈਰ ਤੇਰੇ ਉੱਤੇ ਸਨ, ਪੁੱਠਾ ਲਟਕਿਆ ਹੋਇਆ ਸੀ। ਤੇ ਜਿਸ ਤਰ੍ਹਾਂ ਜੈਤਸਰੀ ਦੀ ਵਾਰ ਅੰਦਰ ਬਚਨ ਹੈ ਨਾ, ਵਸੰਦੋ ਕੋਹਥੜੈ ਥਾਏ, ਕਿ ਬਹੁਤ ਔਖੀ ਐਸੀ ਥਾਂ ਵਿੱਚ ਤੂੰ ਵਸ ਰਿਹਾ ਸੀ। ਪਾਤਸ਼ਾਹ ਕਹਿਣ ਲੱਗੇ, ਪਹਿਲੀ ਉਮਰ ਰੂਪੀ ਰਾਤ ਦੇ ਹਿੱਸੇ ਵਿੱਚ ਤੂੰ ਮਾਤਾ ਦੇ ਗਰਭ ਵਿੱਚ ਵਾਸਾ ਕੀਤਾ, ਪੁੱਠਾ ਲਟਕ ਰਿਹਾ ਸੀ ਤੇ ਅੰਦਰ ਹੀ ਤੂੰ ਵਣਜਾਰਿਆ ਮਿੱਤਰਾ, ਸਾਡੇ ਮਿੱਤਰ, ਤੂੰ ਦਿਨ ਰਾਤ ਉੱਥੇ ਪੁੱਠਾ ਲਟਕ ਕੇ ਪਰਮੇਸ਼ਰ ਦਾ ਤਪ ਕਰਦਾ ਸੀ, ਪਰਮੇਸ਼ਰ ਦੀ ਭਗਤੀ ਕਰਦਾ ਸੀ।
ਖਸਮ ਸਿਤੀ ਅਰਦਾਸ।
ਤੇ ਪੁੱਠਾ ਲਟਕਿਆ ਹੋਇਆ ਮਾਤਾ ਦੇ ਗਰਭ ਵਿੱਚ ਤਪ ਕਰਦਾ ਸੀ ਤੇ ਤਪ ਕਰਦਿਆਂ ਹੋਇਆਂ ਪਰਮੇਸ਼ਰ ਅੱਗੇ ਅਰਦਾਸਾਂ ਕਰਦਾ ਸੀ, ਬੇਨਤੀਆਂ ਕਰਦਾ ਸੀ ਕਿ ਹੇ ਪਰਮੇਸ਼ਰ ਜੀ, ਮੈਂ ਬਹੁਤ ਇਹ ਜੋ ਔਖੀ ਥਾਂ ਹੈ ਜਿੱਥੇ ਜਠਰਾ ਅਗਨੀ ਬਲ ਰਹੀ ਹੈ, ਐਸੀ ਭਿਆਨਕ ਥਾਂ 'ਤੇ ਮੈਂ ਵਸ ਰਿਹਾ, ਆਪ ਕਿਰਪਾ ਕਰਕੇ ਮੈਨੂੰ ਇੱਥੋਂ ਬਾਹਰ ਕੱਢ ਲਵੋ ਤੇ ਬਾਹਰ ਜਾ ਕਰਕੇ ਮੈਂ ਤੁਹਾਡੀ ਭਗਤੀ ਕਰਾਂਗਾ, ਸਿਮਰਨ ਕਰਾਂਗਾ। ਇਉਂ ਤੂੰ ਅਰਦਾਸਾਂ ਬੇਨਤੀਆਂ ਕਰ ਰਿਹਾ ਸੀ, ਕਿਉਂਕਿ ਜਿਸ ਵਕਤ ਮਾਤਾ ਨੇ ਗਰਭ ਧਾਰਨ ਕੀਤਾ ਹੁੰਦਾ ਹੈ, ਉਸ ਵਕਤ ਬਾਣੀ ਅੰਦਰ ਬਚਨ ਹੈ ਕਿ ਮਾਤਾ ਦੀ ਜਠਰਾ ਅਗਨੀ ਇਤਨੀ ਕੁ ਪ੍ਰਬਲ ਹੁੰਦੀ ਹੈ ਕਿ ਜੇ ਮਾਤਾ ਰੋੜ ਵੀ ਚੱਬ ਲਵੇ ਤੇ ਉਹ ਵੀ ਭਸਮ ਹੋ ਜਾਣ। ਤੇ ਦੇਖੋ, ਐਸੀ ਅਵਸਥਾ ਦੇ ਵਿੱਚ ਪਰਮੇਸ਼ਰ ਨੇ ਜੀਵ ਦੀ ਰੱਖਿਆ ਕੀਤੀ ਹੈ, ਇੱਕੋ ਇੱਕ ਪਰਮੇਸ਼ਰ ਦੇ ਨਾਮ ਦੇ ਆਸਰੇ, ਕਿ ਉੱਥੇ ਜੀਵ ਦੀ ਪਰਮੇਸ਼ਰ ਦੇ ਨਾਲ ਲਿਵ ਲੱਗੀ ਹੋਈ ਸੀ, ਇਸ ਕਰਕੇ ਮਾਤਾ ਦੇ ਗਰਭ ਵਿੱਚ ਉਹਦੀ ਰੱਖਿਆ ਹੋ ਗਈ। ਤੇ ਜੇ ਲਿਵ ਨਾ ਲੱਗੀ ਹੁੰਦੀ ਫਿਰ ਰੱਖਿਆ ਨਹੀਂ ਸੀ ਹੋਣੀ। ਇਉਂ ਪਾਤਸ਼ਾਹ ਕਹਿਣ ਲੱਗੇ, ਜੋ ਉਮਰ ਰੂਪੀ ਰਾਤ ਦਾ ਪਹਿਲਾ ਹਿੱਸਾ ਹੈ, ਉੱਥੇ ਤੂੰ ਮਾਤਾ ਦੇ ਗਰਭ ਵਿੱਚ ਪਰਮੇਸ਼ਰ ਦੇ ਹੁਕਮ ਨਾਲ ਵਾਸਾ ਕੀਤਾ, ਤੈਨੂੰ ਪੈਣਾ ਪਿਆ। ਪੁੱਠਾ ਲਟਕ ਰਿਹਾ ਸੀ, ਤਪ ਕਰਦਾ ਸੀ ਲਿਵ ਲਾ ਕਰਕੇ, ਤੇ ਪਰਮੇਸ਼ਰ ਅੱਗੇ ਅਰਦਾਸਾਂ ਕਰਦਾ ਸੀ।
ਖਸਮ ਸੇਤੀ ਅਰਦਾਸ ਬਖਾਣੇ।
ਇਸ ਤਰ੍ਹਾਂ ਇੱਕ ਰਸ ਲਿਵ ਲੱਗੀ ਹੋਈ ਸੀ ਤੇ ਪਰਮੇਸ਼ਰ ਅੱਗੇ ਇਹੋ ਅਰਦਾਸ ਵਖਾਣਾ ਕੀ ਕਥਨ ਕਰ ਰਿਹਾ ਸੀ।
ਉਰਦ ਧਿਆਨ ਲਿਵ ਲਾਗਾ।
ਕਿ ਹੇ ਪਰਮੇਸ਼ਰ, ਤੂੰ ਸਾਰਿਆਂ ਤੋਂ ਉਰਦ ਉੱਚਾ ਹੈ, ਉਸੇ ਵਿੱਚ ਹੀ ਤੂੰ ਆਪਣੇ ਧਿਆਨ ਨੂੰ ਜੋੜਿਆ ਹੋਇਆ ਸੀ ਤੇ ਅਰਦਾਸਾਂ ਬੇਨਤੀਆਂ ਕਰਦਾ ਸੀ ਕਿ ਮਹਾਰਾਜ ਕਿਰਪਾ ਕਰੋ, ਐਸੇ ਥਾਂ ਤੋਂ ਹੇ ਮਹਾਰਾਜ ਜੋ ਗਰਭ ਰੂਪੀ ਨਰਕ ਹੈ ਉਸ ਤੋਂ ਮੈਨੂੰ ਕੱਢ ਲਵੋ।
ਨਾਮ ਰਜਾਦ ਆਇਆ ਕਲ ਭੀਤਰ।
ਨਾ ਮਰਜਾਦ ਆਇਆ ਕਲ ਭੀਤਰ। ਜਦੋਂ ਤੂੰ ਮਾਤਾ ਦੇ ਗਰਭ ਵਿੱਚ ਸੀ, ਪੁੱਠਾ ਲਟਕ ਰਿਹਾ ਸੀ, ਇੱਕ ਰਸ ਤਪ ਕਰ ਰਿਹਾ ਸੀ, ਬੇਨਤੀਆਂ ਕਰਦਾ ਸੀ ਕਿ ਮਹਾਰਾਜ ਇਹ ਮਾਤਾ ਦੇ ਗਰਭ ਚੋਂ ਮੈਨੂੰ ਬਾਹਰ ਕੱਢੋ, ਮੈਂ ਦੁਨੀਆ ਤੇ ਜਾ ਕਰਕੇ ਤੁਹਾਡੀ ਬੰਦਗੀ ਕਰਾਂਗਾ, ਭਜਨ ਕਰਾਂਗਾ। ਪਾਤਸ਼ਾਹ ਕਹਿਣ ਲੱਗੇ, ਪਰਮੇਸ਼ਰ ਨੇ ਅਰਦਾਸ ਸੁਣੀ, ਨਾ ਮਰਜਾਦ ਆਇਆ ਕਲ ਭੀਤਰ, ਤੈਨੂੰ ਸੰਸਾਰ ਦੇ ਵਿੱਚ ਲੈ ਕੇ ਆਏ। ਪਰ ਕਿਸ ਤਰ੍ਹਾਂ ਤੂੰ ਇਸ ਸੰਸਾਰ ਵਿੱਚ ਆਇਆ? ਨਾ ਮਰਜਾਦ। ਕਹਿੰਦੇ ਤੇਰੀ ਕੋਈ ਮਰਜ਼ਾਦਾ ਨਹੀਂ ਸੀ ਜਦੋਂ ਤੂੰ ਸੰਸਾਰ ਵਿੱਚ ਆਇਆ। ਮਰਜ਼ਾਦਾ ਤੋਂ ਭਾਵ ਹੈ ਕਿ ਤੂੰ ਨੰਗਾ ਹੀ ਸੰਸਾਰ ਵਿੱਚ ਆਇਆ ਸੀ, ਕੋਈ ਸਰੀਰ ਉੱਪਰ ਤੇਰੇ ਕੋਈ ਬਸਤਰ ਨਹੀਂ ਸੀ, ਉਹ ਤੂੰ ਮਰਿਆਦਾ ਤੋਂ ਰਹਿਤ ਸੀ, ਕੋਈ ਮਰਿਆਦਾ ਨਹੀਂ ਸੀ ਤੇਰੇ ਪਾਸ। ਪਾਤਸ਼ਾਹ ਕਹਿਣ ਲੱਗੇ, ਨਾ ਮਰਜਾਦ ਆਇਆ ਕਲ ਭੀਤਰ, ਤੂੰ ਮਰਿਆਦਾ ਤੋਂ ਰਹਿਤ ਨੰਗਾ ਹੀ ਇਸ ਸੰਸਾਰ ਵਿੱਚ ਆਇਆ ਹੈ।
ਬਹੁੜ ਜਾਸੀ ਨੰਗਾ।
ਤੇ ਬਾਹੁੜ ਜਾਸੀ ਨਾਗਾ, ਤੇ ਜਦੋਂ ਤੂੰ ਦੁਬਾਰਾ ਸੰਸਾਰ ਤੋਂ ਜਾਣਾ ਫਿਰ ਵੀ ਨੰਗਿਆਂ ਹੀ ਜਾਣਾ। ਨਾਂਗੋ ਆਇਆ ਨਾਂਗੋ ਜਾਸੀ। ਮਹਾਰਾਜ ਕਹਿਣ ਲੱਗੇ, ਬੇਮਰਿਆਦਾ ਹੋ ਕੇ ਤੂੰ ਸੰਸਾਰ ਵਿੱਚ ਆਇਆ ਹੈ, ਬੇਮਰਿਆਦਾ ਹੀ ਸੰਸਾਰ ਵਿੱਚੋਂ ਜਾਣਾ ਹੈ, ਨੰਗਾ ਹੀ ਆਇਆ ਹੈ ਤੇ ਨੰਗਾ ਹੀ ਜਾਣਾ ਹੈ।
ਜੈਸੀ
ਜੈਸੀ ਕਲਮ ਵੁੜੀ ਹੈ ਮਸਤਕ, ਤੈਸੀ ਜੀਅੜੇ ਪਾਸ।
ਕਲਮ ਜੀਅੜੇ ਪਾਸ।
ਪਾਤਸ਼ਾਹ ਕਹਿਣ ਲੱਗੇ, ਭਾਈ ਜਿਸ ਤਰ੍ਹਾਂ ਦੀ ਕਲਮ ਤੇਰੇ ਮਸਤਕ ਉੱਪਰ ਵਾਹਿਗੁਰੂ ਨੇ ਵੁੜੀ ਕੀ ਵਗਾ ਦਿੱਤੀ ਹੈ, ਜਿਸ ਤਰ੍ਹਾਂ ਦੀ ਕਲਮ ਤੇਰੇ ਮਸਤਕ ਉੱਪਰ ਪਰਮੇਸ਼ਰ ਦੀ ਵਗੀ ਹੋਈ ਹੈ, ਲੇਖ ਲਿਖ ਦਿੱਤੇ ਨੇ, ਤੈਸੀ ਜੀਅੜੇ ਪਾਸ, ਉਸੇ ਤਰ੍ਹਾਂ ਦੀ ਕਰਮ ਇਸ ਜੀਵ ਨੇ ਸੰਸਾਰ ਵਿੱਚ ਕਮਾਉਣੇ ਹਨ।
ਕਹੋ ਨਾਨਕ ਪ੍ਰਾਣੀ ਪਹਿਲੀ ਪਹਿਰੇ,
ਕਹੋ ਨਾਨਕ ਪ੍ਰਾਣੀ ਪਹਿਲੇ ਪਹਿਰੈ। ਸਤਿਗੁਰੂ ਜੀ ਕਥਨ ਕਰਦੇ ਹਨ, ਹੇ ਪ੍ਰਾਣੀ, ਤੂੰ ਉਮਰ ਰੂਪੀ ਰਾਤ ਦੇ ਪਹਿਲੇ ਹਿੱਸੇ ਅੰਦਰ
ਹੁਕਮ ਪਿਆ ਗਰਬਾਸ।
ਪਰਮੇਸ਼ਰ ਦੇ ਹੁਕਮ ਦੇ ਵਿੱਚ ਤੂੰ ਮਾਤਾ ਦੇ ਗਰਭ ਵਿੱਚ ਪੈਣਾ ਕੀਤਾ ਹੈ।
ਦੂਜੇ ਪਹਿਰੇ ਰੈਣ ਕੇ ਬੰਜਾਰਿਆ ਮਿੱਤਰਾ,
ਅਤੇ ਜਦੋਂ ਤੂੰ ਮਾਤਾ ਦੇ ਗਰਭ ਵਿੱਚ ਪੈਣਾ ਕੀਤਾ ਪਰਮੇਸ਼ਰ ਦੇ ਹੁਕਮ ਨਾਲ ਉਮਰ ਰੂਪੀ ਰਾਤ ਦੇ ਪਹਿਲੇ ਹਿੱਸੇ ਵਿੱਚ, ਦੂਜਾ ਪਹਿਰੈ ਰੈਣ ਕੈ ਵਣਜਾਰਿਆ ਮਿੱਤਰਾ। ਸਤਿਗੁਰੂ ਜੀ ਕਹਿਣ ਲੱਗੇ, ਜਦੋਂ ਉਮਰ ਰੂਪੀ ਰਾਤ ਦਾ ਦੂਜਾ ਹਿੱਸਾ ਆਰੰਭ ਹੋਇਆ, ਹੇ ਮੇਰੇ ਮਿੱਤਰ, ਚੰਗੇ ਮਾੜੇ ਕਰਮਾਂ ਦਾ ਵਪਾਰ ਕਰਨ ਵਾਲੇ,
ਵਿਸਰ ਗਿਆ ਧਿਆਨ।
ਉਸ ਵਕਤ ਤੇਰਾ ਜਿਹੜਾ ਪਰਮੇਸ਼ਰ ਵਿੱਚ ਧਿਆਨ ਲੱਗਾ ਹੋਇਆ ਸੀ ਨਾ, ਉਹ ਵਿਸਰ ਗਿਆ, ਤੂੰ ਪਰਮੇਸ਼ਰ ਨੂੰ ਭੁਲਾ ਦਿੱਤਾ। ਉਮਰ ਰੂਪੀ ਰਾਤ ਦਾ ਦੂਜਾ ਹਿੱਸਾ ਕਦੋਂ ਆਰੰਭ ਹੁੰਦਾ? ਜਦੋਂ ਜੀਵ ਦਾ ਜਨਮ ਹੋ ਜਾਂਦਾ। ਪਾਤਸ਼ਾਹ ਕਹਿਣ ਲੱਗੇ ਕਿ ਤੂੰ ਉਦੋਂ ਭਾਈ ਉਸ ਪਰਮੇਸ਼ਰ ਨੂੰ ਭੁਲਾ ਦਿੱਤਾ, ਕਿਉਂਕਿ ਮਾਤਾ ਦੇ ਗਰਭ ਦੇ ਵਿੱਚ ਤਾਂ ਦਿਨ ਰਾਤ ਤਪ ਕਰ ਰਿਹਾ ਸੀ, ਪੁੱਠਾ ਲਟਕਦਾ ਸੀ, ਧਿਆਨ ਲੱਗਾ ਹੋਇਆ ਸੀ। ਹੁਣ ਜਦੋਂ ਜਨਮ ਲਿਆ, ਧਿਆਨ ਟੁੱਟ ਗਿਆ, ਪਰਮੇਸ਼ਰ ਨੂੰ ਭੁਲਾ ਦਿੱਤਾ, ਜਨਮ ਲੈ ਲਿਆ। ਜਿਸ ਤਰ੍ਹਾਂ ਆਨੰਦ ਸਾਹਿਬ ਅੰਦਰ ਬਚਨ ਨੇ ਨਾ, ਲਿਵ ਛੁੜਕੀ ਲੱਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਜਨਮ ਲਿਆ, ਲਿਵ ਟੁੱਟ ਗਈ, ਮਾਇਆ ਵਰਤ ਗਈ, ਮਾਇਆ ਪੈ ਗਈ। ਔਰ ਉਸ ਵਕਤ ਜਦੋਂ ਲਿਵ ਟੁੱਟਦੀ ਹੈ ਨਾ, ਜਦੋਂ ਬਾਲਕ ਜਨਮ ਲੈਂਦਾ ਫਿਰ ਰੋਂਦਾ ਹੈ, ਰੋਂਦਾ ਉਹ ਪਰਮਾਤਮਾ ਕਰਕੇ ਕਿ ਲਿਵ ਲੱਗੀ ਹੋਈ ਸੀ ਉਹ ਟੁੱਟ ਗਈ ਹੈ।
ਇਉਂ ਪਾਤਸ਼ਾਹ ਕਹਿਣ ਲੱਗੇ, ਜਦੋਂ ਉਮਰ ਰੂਪੀ ਰਾਤ ਦਾ ਦੂਜਾ ਹਿੱਸਾ ਆਰੰਭ ਹੋਇਆ, ਹੇ ਸਾਡੇ ਮਿੱਤਰ, ਪਰਮੇਸ਼ਰ ਦਾ ਜਿਹੜਾ ਧਿਆਨ ਹੈ ਉਹ ਤੈਨੂੰ ਵਿਸਰ ਗਿਆ ਹੈ।
ਹੱਥੋਂ ਹੱਥ ਨਚਾਈਐ ਬਨਜਾਰਿਆ ਮਿੱਤਰ।
ਹੇ ਸਾਡੇ ਮਿੱਤਰ, ਚੰਗੇ ਮਾੜੇ ਕਰਮਾਂ ਦੇ ਵਪਾਰ ਕਰਨ ਵਾਲੇ, ਹੱਥੋਂ ਹੱਥ ਨਚਾਈਐ। ਜਦੋਂ ਤੂੰ ਜਨਮ ਲਿਆ, ਤੇਰੇ ਮਾਤਾ ਪਿਤਾ, ਸਾਕ ਸੰਬੰਧੀ ਜਿਤਨੇ ਵੀ ਹਨ, ਸਾਰੇ ਤੈਨੂੰ ਆਪੋ ਆਪਣੇ ਹੱਥਾਂ ਵਿੱਚ ਨਚਾਉਂਦੇ ਹਨ, ਸਾਰੇ ਤੈਨੂੰ ਆਪੋ ਆਪਣੇ ਹੱਥਾਂ ਦੇ ਵਿੱਚ ਖਿਡਾਉਂਦੇ ਹਨ।
ਬਨਜਾਰਿਆ ਜਸਦਾ ਕਰ ਕਾਨ।
ਜਿਉ ਜਸੋਦਾ ਘਰ ਕਾਨ, ਕਿਸ ਤਰ੍ਹਾਂ ਕਹਿੰਦੇ ਖਿਡਾਉਂਦੇ ਨੇ? ਕਹਿੰਦੇ ਜਿਵੇਂ ਮਾਤਾ ਜਸੋਦਾ ਦੇ ਘਰ ਭਗਵਾਨ ਕ੍ਰਿਸ਼ਨ ਜੀ ਸਨ। ਜਿਵੇਂ ਮਾਤਾ ਜਸੋਦਾ ਭਗਵਾਨ ਕ੍ਰਿਸ਼ਨ ਜੀ ਨੂੰ ਖਿਡਾਉਂਦੀ ਸੀ ਨਾ, ਇਤਨੀ ਖੁਸ਼ ਹੋ ਕਰਕੇ ਕਿ ਇਹ ਮੇਰਾ ਕ੍ਰਿਸ਼ਨ ਹੈ, ਇਹ ਮੁਰਲੀ ਮਨੋਹਰ ਹੈ, ਇਹ ਮੋਰ ਪੰਖਧਾਰੀ ਹੈ, ਇਉਂ ਨਾਮ ਰੱਖਦੀ ਸੀ, ਬਹੁਤ ਲਾਡ ਕਰਦੀ ਸੀ। ਇਉਂ ਕਹਿੰਦੇ ਜਦੋਂ ਤੂੰ ਜਨਮ ਲਿਆ ਨਾ, ਸਾਕ ਸੰਬੰਧੀ, ਮਾਤਾ ਪਿਤਾ, ਭੈਣ ਭਰਾ, ਚਾਚੇ ਤਾਏ, ਸਾਰੇ ਤੈਨੂੰ ਆਪਣੇ ਹੱਥਾਂ ਵਿੱਚ ਖਿਡਾਉਂਦੇ ਹਨ। ਕਦੀ ਕਿਹੜਾ ਚੁੱਕ ਲੈਂਦਾ, ਕਦੀ ਕਿਹੜਾ ਚੁੱਕ ਲੈਂਦਾ, ਕਦੀ ਕੌਣ ਖਿਡਾਉਂਦਾ ਹੱਥਾਂ ਵਿੱਚ ਲੈ ਕੇ। ਜਿਸ ਤਰ੍ਹਾਂ ਭਗਵਾਨ ਕ੍ਰਿਸ਼ਨ ਜੀ ਨੂੰ ਮਾਤਾ ਜਸੋਦਾ ਖਿਡਾਉਂਦੀ ਹੈ, ਇਸ ਤਰ੍ਹਾਂ ਖਿਡਾਉਂਦੇ ਹਨ।
ਹੱਥੋਂ ਹੱਥ ਨਚਾਈਐ ਪ੍ਰਾਣੀ।
ਤੇ ਹੱਥੋਂ ਹੱਥ ਨਚਾਈਐ ਪ੍ਰਾਣੀ, ਜਿਤਨੇ ਵੀ ਤੇਰੇ ਸਾਕ ਸੰਬੰਧੀ ਹਨ, ਹੇ ਪ੍ਰਾਣਾਧਾਰੀ ਜੀਵ, ਆਪਣੇ ਹੱਥਾਂ ਦੇ ਵਿੱਚ ਤੈਨੂੰ ਖਿਡਾਉਂਦੇ ਹਨ।
ਮਾਤ ਕਹੈ ਸੁਤ ਮੇਰਾ।
ਪਰ ਮਾਤਾ ਜਿਹੜੀ ਉਹ ਸਾਰਿਆਂ ਤੋਂ ਜ਼ਿਆਦਾ ਮੋਹ ਕਰਦੀ ਹੈ। ਮਾਤਾ ਕਹਿੰਦੀ ਏ, ਇਹ ਤੇ ਮੇਰਾ ਪੁੱਤਰ ਹੈ, ਇਸ ਤੇ ਮੇਰਾ ਹੱਕ ਹੈ।
ਚੇਤ ਅਚੇਤ ਮੂੜ ਮਨ ਮੇਰੇ।
ਸਤਿਗੁਰੂ ਮਹਾਰਾਜ ਜੀ ਕਹਿਣ ਲੱਗੇ, ਹੇ ਮੂਰਖ ਮਨ ਮੇਰੇ, ਹੇ ਮੇਰੇ ਮੂਰਖ ਮਨ, ਜੋ ਉਹ ਵਾਹਿਗੁਰੂ ਪਰਮੇਸ਼ਰ ਹੈ, ਉਸ ਨੂੰ ਤੂੰ ਚੇਤੇ ਕਰਨਾ ਕਰ।
ਅੰਤ
ਅੰਤ ਨਹੀਂ ਕਛ ਤੇਰਾ, ਹੇ ਮੂਰਖ ਮਨ, ਅੰਤ ਅਖੀਰ ਨੂੰ ਤੇਰਾ ਕੁਝ ਵੀ ਨਹੀਂ ਹੈ।
ਨਹੀਂ ਕਰ ਤੇਰਾ, ਅੰਤ ਨਹੀਂ ਕਰ ਤੇਰਾ।
ਜਿਤਨੇ ਅੱਜ ਤੈਨੂੰ ਲੱਗ ਰਿਹਾ ਹੈ ਕਿ ਤੇਰੇ ਪਾਸ ਇਹ ਸਾਕ ਸੰਬੰਧੀ ਨੇ, ਇਹ ਮਾਤਾ ਪਿਤਾ ਨੇ, ਇਹ ਭੈਣ ਹੈ, ਇਹ ਭਰਾ ਹੈ, ਇਹ ਦਾਦਾ ਹੈ, ਦਾਦੀ ਹੈ, ਚਾਚੇ ਤਾਏ ਨੇ। ਮਹਾਰਾਜ ਕਹਿਣ ਲੱਗੇ, ਭਾਈ ਜਦੋਂ ਸਰੀਰ ਦੇ ਵਿੱਚੋਂ ਸਵਾਸ ਨਿਕਲਣੇ ਨੇ, ਕਿਸੇ ਨੇ ਵੀ ਤੇਰੇ ਲਾਗੇ ਨਹੀਂ ਜਾਣਾ, ਸਗੋਂ ਇਹ ਸਾਕ ਸੰਬੰਧੀਆਂ ਨੇ ਤੈਨੂੰ ਚੁੱਕ ਕੇ ਘਰ ਤੋਂ ਬਾਹਰ ਕੱਢ ਦੇਣਾ ਤੇ ਤੇਰੇ ਨਾਲ ਸਾਰੇ ਰਿਸ਼ਤੇ ਨਾਤੇ ਤੋੜ ਦੇਣੇ ਨੇ।
ਇਸ ਤਰ੍ਹਾਂ ਪਾਤਸ਼ਾਹ ਕਹਿਣ ਲੱਗੇ, ਦੇਹੁਰੀ ਲਉ ਬਰੀ ਨਾਰ ਸੰਗ ਭਈ, ਆਗੈ ਸੱਜਣ ਸੁਹੇਲਾ। ਮਰਗਟ ਲਉ ਸਭ ਲੋਗ ਕੁਟੰਬ ਭਇਓ, ਆਗੈ ਹੰਸ ਅਕੇਲਾ। ਪਾਤਸ਼ਾਹ ਜੀ ਕਹਿਣ ਲੱਗੇ, ਭਾਈ ਸਭ ਤੋਂ ਜ਼ਿਆਦਾ ਲਾਗੇ ਹੁੰਦੀ ਹੈ ਮਨੁੱਖ ਦੀ ਘਰ ਵਾਲੀ, ਉਸ ਦੀ ਇਸਤਰੀ। ਕਹਿੰਦੇ ਪਰ ਉਹ ਇਸਤਰੀ ਵੀ ਤੇਰੇ ਨਾਲ ਕਦੋਂ ਤੱਕ ਹੈ? ਦੇਹੁਰੀ ਲਓ, ਘਰ ਦੇ ਦਰਵਾਜ਼ੇ ਤੱਕ ਇਸਤਰੀ ਨਾਲ ਜਾਂਦੀ ਹੈ। ਤੇ ਜਿਹੜੇ ਸਾਕ ਸੰਬੰਧੀ ਨੇ।